ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਲੋ ਜੀ, ਮੀਂਹ ਪੈ ਗਿਆ ਠੰਡਾ ਠੰਡਾ, ਸਵੇਰੇ ਬਾਰਿਸ਼ ਹੋ ਰਹੀ ਹੈ ਦੇਖੋ। ਔਰ ਇੱਕ ਪਾਸੇ ਲਾਈ ਵੀ ਮੈਂ ਮਸ਼ੀਨ ਕੱਪੜੇ ਧੋਣੇ ਵਾਲੀ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਹੈਗਾ। ਕੱਲ੍ਹ ਸਾਰਾ ਦਿਨ ਨਾ ਲਾਈਟ ਚਲੀ ਗਈ ਥੀ, ਫਿਰ ਸ਼ਾਮ ਨੂੰ 4 ਵਜੇ ਆਈ ਥੀ। ਇਸ ਕਰਕੇ ਅੱਜ ਮੈਂ ਪਹਿਲਾਂ ਹੀ ਮਸ਼ੀਨ ਲਾਤੀ ਪਹਿਲਾਂ। ਔਰ ਮੈਂ ਪੀ ਰਹੀ ਹਾਂ ਅੰਦਰ ਚਾਹ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਬਾਰਿਸ਼ ਹੋ ਰਹੀ ਹੈ ਦੇਖੋ, ਔਰ ਬਾਰਿਸ਼ ਹੋ ਰਹੀ ਹੈ। ਕੱਪੜੇ ਵੀ ਧੋਏ ਜਾ ਰਹੇ ਆ, ਸਟੈਂਡ ਪਰ ਪਾ ਦੇਣੇ ਆ ਕੱਪੜੇ ਆਪਾਂ ਨੇ। ਸਟੈਂਡ ਹੈਗਾ ਆ, ਉਹ ਖੋਲ ਕੇ ਨਾ ਆਪਾਂ ਨੇ ਇਹਦੇ ਹੇਠਾਂ ਪਾ ਦੇਣੇ ਆ ਸਟੈਂਡ ਜੇ। ਔਰ ਫਿਲਹਾਲ ਲਿਓ ਕਰ ਰਿਹਾ ਦੁਖੀ, ਲਿਓ ਇਹ ਬੈਠਾ ਲਿਓ। ਹੁਣ ਕਿਆ ਖਾ ਰਿਹਾ? ਪਟਾ, ਪਟੇ ਨੂੰ ਚੱਬ ਰਿਹਾ ਲਿਓ। तो ਰੂਪੈਂਜਲ ਗਈ ਹੈ ਬਾਹਰ ਖੇਲਣ ਔਰ ਜੋਤ ਫੋਨ ਪਰ, ਪਾਪਾ ਵੀ ਫੋਨ ਪਰ ਲੱਗੇ ਹੋਏ ਜੋਤ ਕੇ। ਫਿਲਹਾਲ ਰੋਟੀ ਬਣਾਵਾਂਗੀ ਥੋੜਾ ਜਿਹਾ ਠਹਿਰ ਕੇ। ਮੈਂ ਸੋਚਿਆ ਪਹਿਲਾਂ ਕੱਪੜੇ ਧੋ ਦਾਂ ਦੋ ਕੁ। ਮੀਂਹ ਵੀ ਬਹੁਤ ਸੋਹਣਾ ਆ ਰਿਹਾ, ਬਾਰਿਸ਼ ਹੋ ਰਹੀ ਐ ਐਨ ਵਧੀਆ ਵਾਲੀ। ਲੋ ਜੀ, ਮੀਂਹ ਪੈ ਗਿਆ। ਅੱਜ ਸੰਡੇ ਆ, ਬੱਚਿਆਂ ਨੇ ਵੀ ਸਿਰ ਨਹਾਣਾ ਹੈ। ਅੱਜ ਬੱਚੇ ਘਰ ਹੈ ਨਾ, ਆਰਾਮ ਤੇ ਕੰਮ ਕਰਾਂਗੇ ਆਪਾਂ। ਚਿੜੀਆ ਰਾਣੀ ਵੀ ਭਿੱਜ ਗਈ ਤੀ, ਫਟਾਫਟ ਅੰਦਰ ਕਰੀ ਮੈਂ। ਤੈਂ ਵੀ ਜਾ ਮੀਂਹ ਕੇ ਵਿੱਚ ਨਹਾ ਲੈ ਥੋੜਾ ਜਿਹਾ। ਓ ਲਿਓ, ਜਾ ਨਹਾ ਲੈ ਹੁਣ, ਮੀਂਹ ਪੈ ਰਿਹਾ। ਨਹਾਣਾ ਲਿਓ, ਹੈਂ? ਮੇਰੀ ਚੁੰਨੀ ਨਾ ਖਾ ਲਈ। ਉਹਨੂੰ ਆਏਂ ਹੋ ਰਿਹਾ ਮੈਂ ਵੀ ਜਾਵਾਂ ਬਾਹਰ। ਬਸ ਲਿਓ, ਮੀਂਹ ਪੈ ਰਿਹਾ। क्या हो गया? हैं? क्या हो रहा? ਤੈਂ ਵੀ ਨਹਾਣਾ? ਨਹਾ ਰਹੀ ਹੈ ਦੀਦੀ। ਜੋਤ ਨੂੰ ਕਹਿ ਰਹਾ ਮੈਂ ਵੀ।
ਇੱਧਰ ਹੋ ਰਿਹਾ ਜੀ ਕੱਪੜੇ ਧੋਣੇ ਵਾਲਾ ਮਿਸ਼ਨ।
ਕੱਪੜੇ ਵਾਸ਼ ਕਰ ਰਹੀ ਹੂੰ।
ਦੇਖੋ ਜੀ, ਮਸ਼ੀਨ ਲਾਈ ਹੋਈ ਜੀ ਇੱਧਰ। ਇੱਧਰ ਇੱਕ ਸਾਈਡ ਕੱਪੜੇ ਸੁੱਕ ਰਹੇ, ਉਧਰਲੀ ਸਾਈਡ ਧੋ ਰਹੇ। और हमारा लियो हमने बांध दिया, रूप अंदर बैठी। और जी ਮੀਂਹ ਪੈ ਰਿਹਾ ਥਾ ਅੱਜ, ਹੈ ਨਾ ਮੰਮੀ? ਕੜਾਕੇ ਵਾਲਾ ਮੀਂਹ ਥਾ ਜੀ। और आज हम नहाए भी थे ਮੀਂਹ ਮਾ, तो फिर उसके बाद हमने सिर वॉश किया अपना। कपड़े ज्यादा थे क्या?
ਬਹੁਤ ਤੇ, ਦੋ ਦਿਨਾਂ ਦੇ ਕੱਪੜੇ ਥੇ।
ऊपर क्यों पा गए आप जी? ਮੀਂਹ ਆ ਗਿਆ।
ਮੀਂਹ ਨਹੀਂ ਆਂਦਾ, ਪਾਪਾ ਕਹਿ ਰਹੇ ਮੌਸਮ ਸਾਫ਼ ਹੋ ਗਿਆ, ਹਵਾ ਲੱਗ ਜਾਏਗੀ ਘੰਟੇ ਕੀ।
फिर मन्नू दौड़ांदे फिरी आएंगे, वो भी आया।
हवा लगेगी, वैसे तो ਵਿੱਚ ਡਰਾਈ ਕਰਦੇ हैं, ਘੰਟੇ ਕੀ ਹਵਾ ਲੱਗ ਜਾਏਗੀ ਉੱਪਰ, ਫਿਰ ਤਾਰ ਲੈਂਗੇ ਨਾ। ਲੋ ਜੀ, ਹੁਣ ਆਪਾਂ ਪਾ ਰਹੇ ਹਾਂ ਜੀ ਕੱਪੜੇ ਸੁੱਕਣੇ, ਕਿਉਂਕਿ ਮੀਂਹ ਹਟ ਗਿਆ, ਹਵਾ ਚੱਲ ਰਹੀ ਹੈ, ਸੁੱਕ ਜਾਣੇ ਆ ਹਨਾ। ਹਲਕੀ ਹਲਕੀ ਜਿਹੀ ਹਵਾ ਤਾਂ ਹੈਗੀ ਓ ਹੈ। ਤੇ ਵੈਸੇ ਮੈਂ ਮਸ਼ੀਨ ਕੇ ਵਿੱਚ ਡਰਾਈ ਕਰਤੇ ਹੈ ਤੇ ਥੋੜ੍ਹੀ ਜਿਹੀ ਹਵਾ ਲੱਗ ਜੂਗੀ, ਫਿਰ ਆਪਾਂ ਤਾਰ ਲੈਣੇ ਆ ਹੇਠਾਂ ਕੱਪੜੇ, ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ। ਲੋ ਜੀ ਫਰੈਂਡਸ, ਕੱਪੜੇ ਮੈਂ ਧੋ ਲਏ ਆ ਔਰ ਅੱਧੇ ਕੱਪੜੇ ਮੇਰੇ ਕੋਠੇ ਪਰ ਪਏ ਆ ਸੁੱਕਣੇ ਪਾਏ, ਔਰ ਅੱਧੇ ਕੁ ਕੱਪੜੇ ਮੇਰੇ ਕੋਠੇ ਪਰ ਹੈ ਜੀ ਸੁੱਕਣੇ ਪਾਏ ਵੇ, ਮੈਂ ਉੱਪਰ ਪਾ ਆਈ ਔਰ ਜਸਟ ਮੈਂ ਹੇਠਾਂ ਆਈ ਹਾਂ ਹੁਣ। ਔਰ ਦੇਖੋ ਸਵੇਰੇ ਕਿੰਨਾ ਮੀਂਹ ਤਾ, ਹੁਣ ਧੁੱਪ ਨਿਕਲ ਗਈ। ਸਵੇਰੇ ਇੰਨਾ ਮੀਂਹ ਪੈ ਰਿਹਾ ਤਾ ਨਾ। ਔਰ ਬੱਚੇ ਮੇਰੇ ਅੰਦਰ ਬੈਠੇ हैं, ਰੂਪੈਂਜਲ तो ਤੰਗ ਕਰ ਰਹੀ ਹੈ, ਫ਼ੋਨ ਦੇਖ ਰਹੀ ਹੈ ਔਰ ਭਵਜੋਤ ਕਰ ਰਹੀ ਹੈ ਆਪਣਾ ਕੰਮ, ਸਕੂਲ ਦਾ ਹੋਮਵਰਕ। ਤੇ ਆਪਣਾ ਹੋ ਗਿਆ ਜੀ ਚਾਹ ਦਾ ਟਾਈਮ, ਪਹਿਲਾਂ ਚਾਹ ਬਣਾਈਏ ਆਪਾਂ। ਲਿਓ ਵੀ ਸੋ ਗਿਆ, ਬਸ ਨੀਂਦ ਆ ਰਹੀ ਹੈ ਲਿਓ ਨੂੰ। ਔਰ ਚਲੋ ਜੀ, ਫਾਈਨਲੀ ਸਿਰ ਸੁਰ ਵਾਹੀਏ ਆਪਾਂ ਵੀ। ਤੋ ਚਲੋ ਜੀ, ਆਪਾਂ ਵੀ ਸਿਰ ਸੁਰ ਵਾਹੀਏ, ਕਿਉਂਕਿ ਸਿਰ ਨਹਾ ਕੇ ਹਟੀ ਆਂ ਮੈਂ ਵੀ ਹੁਣੀ ਜਸਟ ਸਾਰਾ ਕੰਮ ਨਿਬੇੜ ਕੇ। ਤੇ ਪਹਿਲਾਂ ਆਪਾਂ ਸਿਰ ਸੁਰ ਵਾਹ ਲਈਏ, ਫਿਰ ਕਰਦੇ ਹਾਂ ਜੀ ਥੋੜ੍ਹੀ ਜਿਹੀ ਗੱਲਾਂ ਬਾਤਾਂ, ਚਾਹ ਚੂ ਪੀ ਲਈਏ ਪਹਿਲਾਂ ਕੈੜੀ ਜਿਹੀ ਬਣਾ ਕੇ। ਔਰ ਬੱਚੇ ਅੱਜ ਛੁੱਟੀ ਹੈ, ਤੁਹਾਨੂੰ ਪਤਾ ਹੀ ਹੈ, ਘਰ ਹੈ ਹਨਾ, ਸੰਡੇ ਹੈ। ਚਲੋ ਜੀ, ਸਿਰ ਵਾਹੀਏ ਪਹਿਲਾਂ। ਤਾਂ ਫਾਈਨਲੀ ਮੈਂ ਬਣਾ ਲਈ ਜੀ ਚਾਹ, ਔਰ ਚਾਹ ਦੇ ਨਾਲ ਮੇਰੀ ਫੇਵਰੇਟ ਚੀਜ਼ ਪੰਜਾਬੀ ਤੜਕਾ, ਜੋ ਕਿ ਮੈਂ ਚਾਹ ਦੇ ਨਾਲ ਖਾ ਰਹੀ ਹਾਂ। ਤੇ ਇਹ ਹੈ ਪੰਜਾਬੀ ਤੜਕਾ, पंजाबी तड़का अब हम चाय के साथ खाएंगे। ਚਾਹ ਮੈਂ ਬਣਾ ਲਈ ਹੈ ਔਰ ਬੱਚਿਆਂ ਨੂੰ ਵੀ ਦੇ ਆਈ ਚਾਹ, ਕਿਉਂਕਿ ਟਾਈਮ ਹੋ ਗਿਆ, 11:45 ਵੱਜ ਗਏ ਆ। ਔਰ ਪੰਜਾਬੀ ਤੜਕਾ ਨਾ ਖਾਣੇ ਦੇ ਵਿੱਚ ਬਹੁਤ ਵਧੀਆ ਲੱਗਦਾ ਹੈ, ਮਤਲਬ ਬਹੁਤ ਵਧੀਆ ਸਵਾਦ ਹੁੰਦਾ ਹੈ, ਚੁਰਚਰਾ ਜਿਹਾ ਹੁੰਦਾ, ਮਤਲਬ ਜਿਵੇਂ ਕਹਿ ਦਿੰਦੇ ਆ ਨਾ ਆਪਾਂ ਚੁਰਚਰਾ ਜਿਹਾ, ਉਵੇਂ ਹੁੰਦਾ ਹੈ। ਤੇ ਚਲੋ ਜੀ ਖਾਈਏ, ਚਾਹ ਵੀ ਆਪਾਂ ਨੇ ਲੈ ਲਈ ਹੈ ਔਰ ਪੰਜਾਬੀ ਤੜਕਾ ਰੈਡੀ ਹੈ, ਖਾਈਏ ਜੀ ਫਿਰ ਆਪਾਂ। ਲਿਓ ਸੋ ਗਿਆ। ਲੋ ਜੀ, ਇਹ ਬੱਚਾ ਵੀ ਪੜ੍ਹ ਰਿਹਾ।
पीछे तो my self भी नहीं कर रखा।
ਕਿਆ ਨਹੀਂ ਕਰਿਆ ਵਾ? ਮਾਈ ਸੈਲਫ ਫਿਰ ਤੈਨੂੰ ਮੈਡਮ ਨੇ ਕਰਵਾਇਆ ਵਾ, ਕਰਵਾ ਕਰਨਾ ਫਿਰ। ਲੋ ਜੀ, ਦੁਪਹਿਰ ਹੋ ਗਿਆ, ਰੋਟੀ ਪਾਣੀ ਦਾ ਟਾਈਮ ਹੋ ਗਿਆ ਤੇ ਕਰੀਏ ਜੀ ਆਲੂ ਤਿਆਰ, ਕਿਉਂਕਿ ਮੈਂ ਉਬਾਲੇ ਤੇ ਆਲੂ। ਤੇ ਅੱਜ ਆਪਾਂ ਟਿੱਕੀ ਬਣਾ ਕੇ ਦੇਖਦੇ ਹਾਂ ਆਲੂ ਦੀ, ਹਨਾ, ਮਤਲਬ ਰੋਟੀ ਟਿੱਕੀ ਕੇ ਟਾਈਪ ਕੀ, ਤਵੇ ਕੇ ਉੱਪਰ ਫਰਾਈ ਕਰਕੇ ਉਹ ਬਣਾਉਂਗੇ ਆਪਾਂ। ਇੱਕ ਨਾ ਆਲੂ ਜਦੋਂ ਛਿੱਲਦੇ ਆ ਨਾ, ਚਿਪਕੀ ਜਿਹੀ ਜਾਂਦੇ ਆ, ਪਤਾ ਨਹੀਂ ਕਿਉਂ, ਅਜੀਬ ਜਿਹੇ ਆਲੂ ਹੈ।
ਆਲੂ ਬੜੇ ਤੇ ਨਾ, ਮੈਂ ਕੱਟ ਲਾ ਕੇ ਪਾਏ ਆ ਕੁੱਕਰ ਕੇ ਵਿੱਚ, ਕਿਉਂਕਿ ਜ਼ਿਆਦਾ ਬੜੇ ਤੇ ਨਾ, ਇਸ ਕਰਕੇ ਮੈਂ ਕੱਟ ਕੱਟ ਕੇ ਨਾ, ਮਤਲਬ ਫੇਰ ਕੁੱਕਰ ਕੇ ਵਿੱਚ ਪਾ ਕੇ ਸੀਟੀ ਲਵਾਈ ਹੈ, ਕਿਉਂਕਿ ਆਲੂ ਤੁਹਾਨੂੰ ਪਤਾ ਹੀ ਹੈ, ਬੜੇ ਬੜੇ ਇਸ ਤਰ੍ਹਾਂ ਸੀਟੀ ਨਹੀਂ ਨਾ ਲੱਗਦੀ ਹੈਗੀ। ਇਸ ਕਰਕੇ ਫਿਰ ਮੈਂ ਆਲੂਆਂ ਨੂੰ ਕੱਟ ਲਾ ਕੇ ਨਾ, ਛੋਟੇ ਕਰਕੇ, ਫਿਰ ਕੁੱਕਰ ਕੇ ਵਿੱਚ ਪਾ ਕੇ ਫਿਰ ਸੀਟੀ ਲਵਾਈ ਹੈ ਇਹਨਾਂ ਕੀ ਮੈਂ। ਮੈਂ ਕਿਹਾ ਚੱਲ ਛਿੱਲ ਦਈਏ। ਜੋਤ ਪਤਾ ਨਹੀਂ ਚਾਚੀ ਕੇ ਘਰਾਂ ਗਈ ਹੈ, ਹਾਲੇ ਤੱਕ ਨਹੀਂ ਆਈ ਹੈਗੀ ਜੋਤ। ਚਾਚੀ ਕੇ ਘਰਾਂ ਗਈ ਵੀ ਹੈ। ਲੋ ਜੀ, ਇੱਕ ਨਵੀਂ ਡਿਸ਼ ਟਰਾਈ ਕਰਦੇ ਹਾਂ ਆਪਾਂ। ਤੇ ਮੈਂ ਆਲੂ ਉਬਾਲੇ ਤੇ ਆਲੂਆਂ ਕੇ ਵਿੱਚ ਬਚੇ ਹੋਏ ਚੌਲ ਪਾਏ ਹੈ, ਜੋ ਕਿ ਮੇਰੇ ਕੋਲ ਚੌਲ ਪਏ ਤੇ ਬਚੇ ਹੋਏ ਵਾਈਟ ਚੌਲ। ਆਪਾਂ ਨੇ ਚੌਲ ਵਿੱਚ ਪਾ ਕੇ, ਨੂਣ ਪਾ ਕੇ, ਮਿਰਚ ਪਾ ਕੇ, ਜਿਵੇਂ ਆਪਾਂ ਆਲੂਆਂ ਵਾਲੀ ਰੋਟੀਆਂ ਬਣਾਉਂਦੇ ਆ ਨਾ, ਉਵੇਂ ਮਿਕਸ ਕਰਕੇ ਆਪਾਂ ਟਿੱਕੀ ਬਣਾਵਾਂਗੇ। ਤੇ ਚਲੋ ਟਰਾਈ ਕਰਕੇ ਦੇਖਦੇ ਹਾਂ। ਬਚੇ ਹੋਏ ਚੌਲ ਔਰ ਆਲੂ ਉਬਾਲੇ ਆ ਮੈਂ, ਮਿਕਸ ਕਰਕੇ ਨਾ ਸਾਰਾ ਸਮਾਨ, ਤੇ ਆਪਾਂ ਟਿੱਕੀਆਂ ਬਣਾਉਂਦੇ ਆ।
तो मैं घर आई तो मेरे को सरप्राइज अचानक से मिला। हमारी मम्मी क्या बना रही है?
टिक्की।
जिसको देखकर मेरे को अलग ही मजा आ गया।
हाँ बेटा।
क्या बना रहे हो?
ये ना आलू की चौलां की मिक्स टिक्की है, आलू चौल, बचे हुए चौल। ये हम सॉस के साथ खाएंगे, ठीक है?
चौलां की कौन सी?
यो? हाँ, मिक्स चौल आलू।
अच्छा।
बचे हुए।
यो पापा की बन रही, यो बनी बन रही, बनाई। अच्छा, तो हमारी वाली में भी आप मिर्च डाल सकते थे, क्यों नहीं डाली आपने?
क्या?
मिर्च हमारी वाली में।
काट दो ही रेड है भाई भी।
अच्छा।
काट के वाली।
यो ले, कहाँ घूम रहे जी? देखो जी, इसको हमेशा ना यहाँ पे मुंह देने की जरूरत पड़ती है। ले उरा लियो। देखो जी, कितना कहना मुन्ना जी मेरा। लिया।
चल, मैं फ्रिज में ना बाड़ दा, आजा।
लियो, आया। ले। देखो जी, इधर मिर्च पा रहे हैं मम्मी टेस्ट के अकॉर्डिंग। आप कैसे भी टेस्ट के अकॉर्डिंग कर सकते हो, मिर्च डाल सकते हो। उन्होंने भी नून वाले चौल बनाए थे।
ਤੇ ਛੁੱਟੀ ਵਾਲੇ ਦਿਨ ਤੋਂ ਹੀ ਚੱਲਾ ਹੈ ਕੰਮ ਆਉਣਾ।
कहा भी अगले संडे ਨੂੰ म्हारे ब्याह की आवांगे, जद देखण आइए। मैं ठीक आ।
क्या चिप बनवा ली उन्होंने भी?
ना, बनवानी आ।
अच्छा।
ਚਲੋ ਠੀਕ। तो लो जी, ਆਪਾਂ ਲਿਆਏ ਆਲੂ ਕੀ ਰੋਟੀ, ਵਿੱਚ ਚੌਲ ਮਿਕਸ ਹੈ, ਆਲੂ ਹੈ। ਟਿੱਕੀ ਨਹੀਂ ਬਣਾਈ ਮੈਂ, ਆਪਣੀ ਰੋਟੀ ਬਣਾ ਲਈ, ਇਹਨਾਂ ਕੀ ਟਿੱਕੀ ਬਣਾ ਦੀ। ਔਰ ਇਹਨਾਂ ਨੇ ਵੀ ਖਾ ਲਈ ਰੱਜ ਕੇ। ਸੌਸ ਕਾ ਪੈਕਟ ਕਰ ਦਿਆ ਖਾਲੀ ਸਾਰਾ। ਅੱਜ ਸੰਡੇ ਮਨਾਇਆ ਗਿਆ ਤੇ ਮੈਂ ਵੀ ਆਪਣੀ ਸੌਸ ਲੈ ਲਈ ਹੈ ਥੋੜ੍ਹੀ ਜੀ। ਇਹ ਦੇਖੋ ਕਿੰਨੀ ਵਧੀਆ ਬਣੀ ਹੈ ਨਾ ਦੇਖਣ 'ਚ, ਸੌਫਟ ਹੈ ਇੱਕਦਮ, ਬਿਲਕੁਲ ਸੌਫਟ ਹੈ। ਵਿੱਚ ਚੌਲ, ਆਲੂ, ਹਰੀ ਮਿਰਚ, ਮਤਲਬ ਜੋ ਤੁਸੀਂ ਮਸਾਲਾ ਮਸੂਲਾ ਪਾਣਾ ਚਾਹੁੰਦੇ ਹੋ, ਸਾਰਾ ਪਾ ਸਕਦੇ ਹੋ ਵਿੱਚ। ਤੇ ਲੋ ਜੀ, ਫਾਈਨਲੀ ਆਪਾਂ ਖਾਈਏ ਹੁਣ। ਯੰਮੀ ਹੈ, ਯੰਮੀ ਥੀ, ਵਧੀਆ ਬਣੀ ਵੀ ਨਾ?
ये नरम है बहुत।
ਨਰਮ ਹੈ, ਖਾਓ ਫਿਰ। ਨੇੜੇ ਲਾ ਲਓ ਪੁੱਤ, ਸਾਰੀ ਖਿੰਡ ਜਾਣੀ ਹੈ ਬੈੱਡ ਪਰ। ਨੇੜੇ ਲਾ ਕੇ ਖਾ। तो लो जी, रोटी ਆਪਾਂ ਨੇ दोपहर की खा ली। मैं खाई है आलू और ਚੌਲਾਂ की मिक्स रोटी, ਬਹੁਤ ਵਧੀਆ ਬਣੀ ਥੀ ਔਰ ਇੰਨੀ ਟੇਸਟੀ ਥੀ ਨਾ, ਬਹੁਤ ਜ਼ਿਆਦਾ। ਸੌਸ ਕੇ ਗੈਲ ਖਾਈ ਹੈ ਮੈਂ। ਔਰ ਮੈਂ ਪਾਏ ਵੇ ਸੁੱਕਣੇ ਇੱਕ ਪਾਸੇ ਰਾਜਮਾ ਔਰ ਛੋਲਿਆਂ ਕੀ ਦਾਲ, ਕਿਉਂਕਿ ਮੈਨੂੰ ਲੱਗ ਰਿਹਾ ਨਾ ਜਾਲਾ ਜਿਹਾ ਪੈਣੇ ਕੀ ਸੰਭਾਵਨਾ, ਕਿਉਂਕਿ ਬਰਸਾਤਾਂ ਹੋ ਗਈਆਂ ਨਾ, ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ, ਤੋ ਇਸ ਹਾਲਤ ਕੇ ਵਿੱਚ ਜਿਹੜੀ ਦਾਲਾਂ ਦੂਲਾਂ ਪਈਆਂ ਹੁੰਦੀਆਂ, ਉਹਨਾਂ ਨੂੰ ਧੁੱਪ ਲਵਾਉਣੀ ਚਾਹੀਦੀ ਆ। ਧੁੱਪ ਲਵਾ ਰਹੀ ਹਾਂ ਜੀ ਇੱਧਰ। ਇਹ ਹੈ ਮਾਂਹ ਛੋਲਿਆਂ ਕੀ ਦਾਲ, ਮਾਂਹ ਘੱਟ ਹੈ ਵਿੱਚ, ਛੋਲੇ ਹੀ ਜ਼ਿਆਦਾ ਹੈ। ਤੇ ਇੱਧਰ ਮੈਂ ਰਾਜਮਾ ਹੈ ਜਿਹੜੇ ਸੁੱਕਣੇ ਪਾਏ ਆ। ਮੈਂ ਕਿਹਾ ਚਲੋ ਧੁੱਪ ਜੀ ਲਵਾ ਦਿੰਦੇ ਆ ਥੋੜ੍ਹੀ ਜੀ ਆਪਾਂ, ਤੇ ਜੋ ਜਾਲਾ ਜੂਲਾ ਨਾ ਉਹ ਸਾਫ਼ ਹੋ ਜਾਂਦਾ ਹੈ। ਜੇ ਜਾਲਾ ਪੈਂਦਾ ਨਾ, ਧੁੱਪ ਲਵਾ ਦਿਓ, ਸਲਾਬ ਨਹੀਂ ਚੜ੍ਹਦੀ ਇਹਨਾਂ ਨੂੰ, ਨਹੀਂ ਸਲਾਬ ਫੜ ਲੈਂਦੀ ਆ ਦਾਲਾਂ ਦੂਲਾਂ ਨੂੰ, ਹਨਾ। ਤੇ ਲੋ ਜੀ, ਵੈਸੇ ਮੈਨੂੰ ਲੱਗਦਾ ਨਹੀਂ ਹੈ, ਸਾਫ਼ ਹੈ, ਡਲੀ ਆ ਬਸ ਇੱਕ ਅੱਧੀ ਆ ਦੇਖੋ ਵਿੱਚ, ਵੈਸੇ ਤਾਂ ਸਾਫ਼ ਹੈ। ਔਰ ਦਾਲ ਵੀ ਦੇਖਾਂਗੀ, ਚੁਗਾਂਗੀ ਅੱਜ ਦਾਲ। ਦਾਲ ਦੇਖਣ ਨੂੰ ਤਾਂ ਸਾਫ਼ ਹੀ ਲੱਗ ਰਹੀ ਹੈ, ਬਾਕੀ ਜਦੋਂ ਚੰਗੀ ਤਰ੍ਹਾਂ ਦੇਖਾਂਗੀ ਨਾ, ਫਿਰ ਪਤਾ ਲੱਗੇਗਾ। ਧੁੱਪ 'ਚ ਹੀ ਲਵਾ ਦਿੰਨੇ ਆ ਇਹਨੂੰ ਆਪਾਂ। ਆ ਦੇਖੋ ਰੋੜੀ ਕਿੱਡੀ ਬੜੀ ਆ। ਲਓ ਜੀ, ਸੁੱਕਣੀਆਂ ਪਾ ਦਿੰਨੇ ਆ। ਲੋ ਜੀ, ਧੁੱਪ ਜਿਉਂ ਜਿਉਂ ਮਤਲਬ ਮੀਂਹ ਪਈ ਜਾਂਦਾ, ਪੜਦਾ ਜ਼ਿਆਦਾ ਨਿਕਲ ਜੇ ਓਨੀ ਓ। ਔਰ ਇੰਨੀ ਗਰਮੀ ਹੋ ਗਈ ਨਾ ਅੱਜ, ਉੱਪਰ ਤੇ ਏਸੀ ਲਾਇਆ ਵਾ ਤਾਂ ਅਸੀਂ ਅੰਦਰ ਬੈਠੇ ਤੇ ਆਰਾਮ ਤੇ, ਔਰ ਲਾਈਟ ਚਲੀ ਗਈ। ਹੁਣ ਛੱਤ ਵਾਲਾ ਪੱਖਾ ਚੱਲ ਰਿਹਾ, ਚਲੋ ਠੰਡੀ ਹਵਾ ਤਾਂ ਹੈਗੀ ਆ, ਵਧੀਆ ਆ, ਕਿਉਂਕਿ ਮੀਂਹ ਪੈ ਚੁੱਕਿਆ ਤਾਂ ਅੱਜ। ਔਰ ਫਿਲਹਾਲ ਆਪਾਂ ਕਰਦੇ ਹਾਂ ਜੀ ਵਲੋਗ the and. ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਜਦੋਂ ਤੁਸੀਂ ਮੇਰੀ ਪੂਰੀ ਵੀਡੀਓ ਦੇਖਦੇ ਆ ਨਾ, ਫਿਰ ਕਮੈਂਟ ਕਰਿਆ ਕਰੋ ਵੀ ਹਾਂ ਕਿਸ ਤਰ੍ਹਾਂ ਕੀ ਆ, ਕਿਆ ਚੀਜ਼ ਦਿਖਾਈ ਹੈ ਮੈਂ, ਉਸਕੇ ਗੈਲ ਸੰਬੰਧਿਤ ਦੇ ਰਿਲੇਟਿਵ, ਮਤਲਬ ਜੋ ਚੀਜ਼ ਮੈਂ ਦਿਖਾ ਰਹੀ ਹਾਂ, ਫਿਰ ਕਮੈਂਟ ਕਰਿਆ ਕਰੋ ਵੀ ਹਾਂ ਅੱਜ ਇਹ ਚੀਜ਼ ਦੇਖੀ ਅਸੀਂ ਵੀਡੀਓ ਦੇ ਵਿੱਚ, ਫਿਰ ਮੈਨੂੰ ਪਤਾ ਲੱਗ ਜਾਏਗਾ ਵੀ ਹਾਂ ਤੁਸੀਂ ਮੇਰੀ ਵੀਡੀਓ ਨਾ ਪੂਰੀ ਦੇਖੀ ਹੈ। ਨਹੀਂ ਮੈਨੂੰ ਐਂ ਹੋਏਗਾ ਵੀ ਤੁਹਾਨੂੰ ਸਕਿਪ ਕਰ ਕਰ ਦੇਖੀ ਹੈ। ਤੇ ਚਲੋ ਜੀ, ਦਾਲ ਔਰ ਰਾਜਮਾ ਆਪਾਂ ਨੇ ਸੁੱਕਣੇ ਪਾਤੇ, ਕਿਉਂਕਿ ਟੇਢੀ ਜੀ ਧੁੱਪ ਆ ਰਹੀ ਹੈ ਉਰੇ ਨੂੰ।
ਵੈਸੇ ਤਾਂ ਮੇਰੇ ਧੁੱਪ ਘੱਟ ਆਂਦੀ ਹੈ, ਕਿਉਂਕਿ ਕੋਠੇ ਤੇ ਬਹੁਤ ਜ਼ਿਆਦਾ ਧੁੱਪ ਹੈ, ਹੇਠਾਂ ਘੱਟ ਆਂਦੀ ਹੈ। ਤੋ ਫਿਲਹਾਲ ਇਹ ਚੀਜ਼ਾਂ ਆਪਾਂ ਨੇ ਸੁੱਕਣੀਆਂ ਪਾਤੀਆਂ। ਅੱਜ ਮੇਰੀ ਸਲਾਹ ਹੈ ਕਿ ਅੱਜ ਮੈਂ ਛੋਲਿਆਂ ਕੀ ਦਾਲ ਬਣਾਉਂਗੀ, ਛੋਲੇ ਔਰ ਮਾਹਾਂ ਕੀ ਦਾਲ, ਹਨਾ। ਤੋ ਇੱਧਰ ਕੱਪੜਿਆਂ ਦਾ ਢੇਰ ਲੱਗਿਆ ਵਾ, ਜਿਹੜੇ ਕਿ 2-3 ਦਿਨਾਂ ਕੇ ਕੱਪੜੇ ਤੇ ਇਕੱਠੇ ਹੋਏ ਵੇ, ਅੱਜ ਮੈਂ ਵਾਸ਼ ਕਰੇ ਆ, ਫਿਰ ਮੈਂ ਤੈਹਾਂ ਮਾਰਨੀ ਆ ਔਰ ਪ੍ਰੈਸ ਕਰਨੀ ਆ। ਬੱਚਿਆਂ ਕੀ ਡਰੈਸਾਂ ਵੀ ਹੈਗੀਆਂ ਵਿੱਚ, ਜੋ ਕਿ ਮੈਂ ਪ੍ਰੈਸਾਂ ਵੀ ਕਰਨੀਆਂ ਔਰ ਬੱਚਿਆਂ ਨੂੰ ਪੜ੍ਹਾਉਣਾ ਵੀ ਹੈ 2 ਘੰਟੇ, 4 ਤੇ ਲੈ ਕੇ 6 ਵਜੇ ਤੱਕ ਪੜ੍ਹਾਵਾਂਗੀ ਨਿਆਣਿਆਂ ਨੂੰ। ਔਰ ਉਸ ਤੋਂ ਬਾਅਦ ਆਪਣੇ ਕੱਪੜਿਆਂ ਨੂੰ ਤੈਹਾਂ, ਫਿਰ ਸ਼ਾਮ ਦੇ ਚੁੱਲ੍ਹੇ ਦੀ ਵਾਰੀ ਆ ਜਾਂਦੀ ਹੈ ਰੋਟੀ ਪਾਣੀ ਦੀ। ਸਾਰਾ ਦਿਨ ਇਹੀ ਟਾਈਮ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ, ਹਨਾ। ਤੇ ਚਲੋ ਜੀ, ਵਲੌਗ the and ਕਰਦੇ ਹਾਂ ਆਪਾਂ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਪਲੀਜ਼ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਏ ਬਾਏ ਜੀ।